ਬਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਆ ਕਿ ਸਾਰੇ ਵਧੀਆ ਹੋਵੋਗੇ। ਤੇ ਬਈ ਇਸ ਵੀਡੀਓ 'ਚ ਆਪਾਂ ਦਿਲ ਦੀਆਂ ਗੱਲਾਂ ਕਰਨੀਆਂ ਨੇ ਤੇ ਸੱਚੀਆਂ ਗੱਲਾਂ ਤੁਹਾਨੂੰ ਦੱਸਣੀਆਂ ਨੇ, ਕਿਉਂਕਿ ਯਾਰ ਜਾਣਕਾਰੀ ਤਾਂ ਹਰੇਕ ਦਿੰਦਾ, ਬਟ ਜਾਣਕਾਰੀ ਹਰੇਕ ਬੰਦਾ ਆਪਦੇ ਹਿਸਾਬ ਦੇ ਨਾਲ ਦਿੰਦਾ। ਆਪਾਂ ਇੱਥੇ ਉਹ ਗੱਲਾਂ ਤੁਹਾਡੇ ਨਾਲ ਕਰਾਂਗੇ ਜਿਹੜੀਆਂ ਬੀਤੀਆਂ ਹੋਈਆਂ ਨੇ ਤੇ ਜਿਹੜੀਆਂ ਆਪਾਂ ਨੇ ਹੰਢਾਈਆਂ ਹੋਈਆਂ ਨੇ, ਠੀਕ ਹੈ। ਤਾਂ ਬਈ ਜਦੋਂ UK ਕੋਈ ਵੀ ਪਹਿਲੀ ਪਹਿਲੀ ਵਾਰ ਆਉਂਦਾ ਨਾ, ਤਾਂ ਯਾਰ ਸੋਚਦਾ ਨਾ ਕਿ ਯਾਰ ਆਪਣੀ ਯੂਨੀਵਰਸਿਟੀ ਕਿਹੜੀ ਵਧੀਆ ਰਹੂਗੀ, ਕਿਤੇ ਆਪਾਂ ਨੂੰ ਕੋਈ ਮਾੜੀ ਯੂਨੀਵਰਸਿਟੀ ਮਿਲ ਗਈ ਤਾਂ ਸਾਲਾ ਚੱਕਰ ਨਾ ਪੈ ਜੇ, ਠੀਕ ਹੈ। ਤੇ ਉਸ ਤੋਂ ਬਾਅਦ ਬੰਦਾ ਸੋਚਦਾ ਕਿ ਸ਼ਹਿਰ ਕਿਹੋ ਜਿਹਾ ਰਹੂਗਾ, ਯਾਰ ਕਿਹੜੇ ਸ਼ਹਿਰ 'ਚ ਮੈਨੂੰ ਕੰਮ ਮਿਲੂਗਾ, ਕਿੱਥੇ ਮੈਨੂੰ ਜਾਣਾ ਚਾਹੀਦਾ ਨਾ। ਕਿਉਂਕਿ ਬਈ ਮੈਨੂੰ ਇਹ ਬਹੁਤ ਮੈਸੇਜ ਵੀਰ ਭਰਾਵਾਂ ਦੇ ਆਉਂਦੇ ਨੇ ਇਹੀ ਗੱਲਾਂ ਨੂੰ ਲੈ ਕੇ। ਜ਼ਿਆਦਾਤਰ ਮੈਸੇਜ ਇਹੀ ਹੁੰਦੇ ਨੇ, ਬਾਈ ਮੇਰੀ ਆਹ ਯੂਨੀਵਰਸਿਟੀ 'ਚ ਆਫਰ ਲੈਟਰ ਆ ਗਿਆ, ਇਹ ਯੂਨੀਵਰਸਿਟੀ ਕਿਵੇਂ ਆ? ਤੇ ਬਾਈ ਮੇਰੀ ਨਾ ਸੁੰਦਰਲੈਂਡ ਯੂਨੀਵਰਸਿਟੀ ਆ, ਸੰਡਰਲੈਂਡ ਯੂਨੀਵਰਸਿਟੀ ਆ, ਮੇਰੀ ਬਾਈ ਕਵੈਂਟਰੀ ਯੂਨੀਵਰਸਿਟੀ ਆ, ਤੇ ਮੈਨੂੰ ਬਾਈ ਕੰਮ ਬਰਮਿੰਘਮ ਮਿਲੂ, ਕਿੱਥੇ ਮਿਲੂ? ਦਿਮਾਗ 'ਚ ਬਹੁਤ ਕਨਫਿਊਜ਼ਨ ਨੇ, ਇਹੀ ਕਨਫਿਊਜ਼ਨ ਦੂਰ ਕਰਕੇ ਵੀਡੀਓ ਬਣਾ ਰਿਹਾ। ਤੇ ਬਈ ਯੂਨੀਵਰਸਿਟੀ ਤੁਹਾਨੂੰ ਮੈਂ ਸਿੱਧੀ ਜਿਹੀ ਗੱਲ ਦੱਸਦਾ, ਇੱਥੇ ਆਪਣਾ ਇੰਡੀਆ ਵਾਲਾ ਹਿਸਾਬ ਕਿਤਾਬ ਨਹੀਂ ਹੈਗਾ ਕਿ ਫਲਾਣੀ ਯੂਨੀਵਰਸਿਟੀ ਵਧੀਆ ਹੋਊਗੀ, ਆਹ ਪ੍ਰਾਈਵੇਟ ਆ, ਪਬਲਿਕ ਆ, ਇਹਦਾ ਬਈ ਕੋਈ ਰੌਲਾ ਨਹੀਂ ਹੈਗਾ ਇੱਥੇ। ਬਸ ਤੁਸੀਂ ਇਹ ਚੈੱਕ ਕਰ ਲਿਆ ਕਰੋ, ਸਿੱਧੀ ਜਿਹੀ ਗੱਲ ਹੈ ਕਿ ਜਿਹੜੀ ਯੂਨੀਵਰਸਿਟੀ ਤੁਸੀਂ ਸਿਲੈਕਟ ਕਰਨ ਜਾ ਰਹੇ ਹੋ ਜਾਂ ਜਿਹੜੀ ਤੁਹਾਨੂੰ ਆਫਰ ਲੈਟਰ ਆਇਆ ਹੋਇਆ, ਕਿਉਂਕਿ ਹਰੇਕ ਬੰਦਾ ਦੋ ਚਾਰ ਚ ਕਰਦਾ ਹੀ ਹੈ, ਤਾਂ ਜਿਹਦਾ ਤੁਹਾਨੂੰ ਆਫਰ ਲੈਟਰ ਆਇਆ ਹੋਇਆ ਉਹਦੀ ਫੀਸ ਬਸ ਦੇਖ ਲਿਆ ਕਰੋ, ਫੀਸ ਜ਼ਿਆਦਾ ਨਾ ਹੋਵੇ। ਆਪਾਂ ਨੇ ਸਿੱਧੀ ਹਿਸਾਬ, ਆਪਾਂ ਨੇ ਤਾਂ ਫੀਸਾਂ ਹੀ ਕੱਢਣੀਆਂ ਨੇ, ਫੀਸ ਜ਼ਿਆਦਾ ਨਾ ਹੋਵੇ। ਤੇ ਰਹੀ ਦੂਜੀ ਗੱਲ, ਵੈਸੇ ਤਾਂ ਹਰੇਕ ਯੂਨੀਵਰਸਿਟੀਆਂ ਡਿਗਰੀ ਤੋਂ ਬਾਅਦ PSW provide ਕਰਦੀਆਂ ਨੇ, ਕੋਈ ਹੋਊਗੀ ਮੇਰੇ ਖਿਆਲ 'ਚ ਜਿਹੜੀ ਨਹੀਂ ਕਰਦੀ ਹੋਊਗੀ, ਬਹੁਤ ਹੀ ਰੇਅਰ ਚਾਂਸ ਨੇ। ਬਸ ਇਹੀ ਚੀਜ਼ ਦੇਖ ਲਿਆ ਕਰੋ, ਬਾਕੀ ਸਾਰੀਆਂ ਯੂਨੀਵਰਸਿਟੀਆਂ ਦਾ ਹਿਸਾਬ ਕਿਤਾਬ ਇੱਕੋ ਹੀ ਆ ਬਈ, ਠੀਕ ਹੈ। ਐਵੇਂ ਤੁਸੀਂ ਚੱਕਰਾਂ 'ਚ ਨਾ ਪਿਆ ਕਰੋ, ਯਾਰ ਮੇਰੀ ਆਹ ਯੂਨੀਵਰਸਿਟੀ 'ਚ ਆ ਗਈ, ਇਹ 'ਚ ਮੈਂ ਕਿਵੇਂ ਕਰੂੰਗਾ। ਤੇ ਦੂਜੀ ਬਈ ਰਹੀ ਕੰਮ ਦੀ, ਵੀ ਆਹ ਇਹ ਸ਼ਹਿਰ ਦੇ ਵਿੱਚ ਮੈਂ ਆ ਰਿਹਾ, ਇੱਥੇ ਕੰਮ ਮਿਲੂ। ਬਈ ਹਰੇਕ ਸ਼ਹਿਰ ਦੇ ਵਿੱਚ ਕੰਮ ਹੁੰਦਾ, ਹਰੇਕ ਸ਼ਹਿਰ ਦੇ ਵਿੱਚ। ਕੋਈ ਇਹੋ ਜਿਹਾ ਸ਼ਹਿਰ ਤੁਸੀਂ ਸੋਚ ਸਕਦੇ ਹੋ ਕਿ ਯਾਰ ਫਲਾਣਾ ਸ਼ਹਿਰ ਆ, ਉੱਥੇ ਕੰਮ ਨਹੀਂ ਹੈਗਾ? ਕਿਉਂ ਨਹੀਂ ਕੰਮ ਹੈਗਾ ਬਈ? ਕੰਮ ਹੁੰਦਾ ਬਈ ਹਰੇਕ ਕਿਤੇ, ਆਖਰ ਨੂੰ ਬੰਦੇ ਵਸਦੇ ਨੇ ਇੱਥੇ। ਕੰਮ ਹਰੇਕ ਸ਼ਹਿਰ ਦੇ ਵਿੱਚ ਹਰੇਕ ਕੰਮ ਹੁੰਦਾ, ਬਸ ਆਪਾਂ ਨੂੰ ਲੱਭਣਾ ਪੈਂਦਾ ਹੁੰਦਾ। ਉਹ ਆਪਾਂ ਆਪਣੀ ਟੈਕਨੀਕ ਯੂਜ਼ ਕਰਨੀ ਆ ਆਪਾਂ ਨੇ। ਜਿਵੇਂ ਮੈਂ ਇਸ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਤੁਹਾਨੂੰ ਸਾਰਾ ਸਮਝਾਇਆ ਕਿਵੇਂ ਕੰਮ ਲੱਭਣਾ। ਇਹ 'ਚ ਵੀ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ ਕਿ ਜਿਵੇਂ ਡੋਰ ਟੂ ਡੋਰ ਜਾਣਾ ਤੁਸੀਂ ਨਾ, ਡੋਰ ਟੂ ਡੋਰ ਜਾਓਗੇ ਤਾਂ ਸਿੱਧੀ ਗੱਲ ਕਰਨੀ ਅਗਲੇ ਨਾਲ, ਸਿੱਧੀ ਕਿਸੇ EMPLOYER ਨਾਲ ਗੱਲ ਨਾ ਕਰੋ, ਉਹਨਾਂ ਦੇ ਹੈੱਡ ਨੂੰ ਕਹੋ ਜਾਂ ਮੈਨੇਜਰ ਨੂੰ ਕਹੋ ਕਿ ਸਰ ਮੈਨੇਜਰ ਨੂੰ ਬੁਲਾਓ ਸਾਨੂੰ, ਅਸੀਂ ਉਹਨਾਂ ਨੂੰ ਮਿਲਣਾ ਤੇ ਉਹਨਾਂ ਨਾਲ ਗੱਲ ਕਰਨੀ ਇੰਗਲਿਸ਼ 'ਚ ਪੂਰੀ ਜਿੰਨੀ ਕੁ ਤੁਹਾਨੂੰ ਆਉਂਦੀ ਹੈ ਨਾ। ਜ਼ਿਆਦਾਤਰ ਦੇਸੀ ਮੇਰੇ ਵਰਗੇ ਹੁੰਦੇ ਨੇ, ਬਟ ਆਪਾਂ ਫਿਰ ਵੀ ਅੰਗਰੇਜ਼ੀ 'ਚ ਗੱਲ ਕਰ ਸਕਦੇ ਹਾਂ ਉਹ ਬੰਦੇ ਨਾਲ ਵੀ ਭਾਈ ਮੈਂ ਇੱਥੇ ਆਇਆ ਅਤੇ ਮੈਂ ਤੁਹਾਡੇ ਮੈਨੇਜਰ ਨਾਲ ਗੱਲ ਕਰਨੀ ਚਾਹੁੰਦਾ। ਅਤੇ ਫਿਰ ਜਦੋਂ ਲੈਵਲ ਜਦੋਂ ਮੈਨੇਜਰ ਵਾਲਾ ਹੋ ਜੇ, ਹੈ ਨਾ, ਫਿਰ ਮੈਨੇਜਰ ਨੇ ਕਿਉਂਕਿ ਸਾਰਾ ਕੁਝ ਮੈਨੇਜ ਕਰਨਾ ਹੁੰਦਾ ਯਾਰ, ਅਤੇ ਉਹ ਓਬਵੀਅਸ ਹੀ ਆ ਕਿ ਉਹ ਥੋੜ੍ਹੀ ਜਿਹੀ ਆਪਣੀ ਗੱਲ ਅੱਗੇ ਤੱਕ ਲੈ ਕੇ ਜਾਊਗਾ, ਬੰਦੇ ਰੱਖੂਗਾ, ਹਾਇਰ ਕਰੂਗਾ ਨਾ। ਕਿਉਂਕਿ ਜਿਹੜੇ EMPLOYER ਹੁੰਦੇ ਨੇ ਉਹ ਸਾਲੇ ਇੱਕ ਦੂਜੇ ਲੱਤਾਂ ਖਿੱਚਦੇ ਹੁੰਦੇ ਨੇ, ਕਹਿ ਦੇਣਗੇ ਯਾਰ ਇਹ ਜੋਬ ਵਾਸਤੇ ਆ ਗਿਆ, ਰਿਜ਼ਿਊਮ ਫੜ ਕੇ ਰੱਖ ਲੈਣਗੇ, ਬਾਅਦ 'ਚ ਡੇਗ ਦਿੰਦੇ ਨੇ। ਬਈ ਹੁੰਦੀਆਂ ਨੇ ਇਹ ਗੱਲਾਂ, ਸੱਚੀਆਂ ਗੱਲਾਂ ਹੋਈਆਂ ਹੋਈਆਂ ਨੇ ਇਹ, ਠੀਕ ਹੈ। ਸੋ ਬਈ ਕਨਫਿਊਜ਼ ਨਾ ਯਾਰ ਹੋਇਆ ਕਰੋ ਕਿ ਫਲਾਣੀ ਯੂਨੀਵਰਸਿਟੀ 'ਚ ਮੈਂ ਜਾਣਾ, ਹੈ ਨਾ, ਮੇਰਾ ਮਿੱਤਰ ਉਹ ਯੂਨੀਵਰਸਿਟੀ 'ਚ ਆ, ਮੈਂ ਕਿੱਥੇ ਜਾਊਂਗਾ ਨਾ। ਸੋ ਹਰੇਕ ਸ਼ਹਿਰ 'ਚ ਕੰਮ ਹੈ, ਕੰਮ ਆਪਾਂ ਖੁਦ ਲੱਭਣਾ, ਆਪਾਂ ਔਨਲਾਈਨ ਅਪਲਾਈ ਕਰਨਾ, ਸਾਰੇ ਕਿਤੇ ਕੰਮ ਹੈ ਅਤੇ ਸਾਰੇ ਕਿਤੇ ਸਾਰਾ ਕੁਛ ਮਿਲ ਜਾਂਦਾ ਹੁੰਦਾ। ਰੂਮ ਵੀ ਮਿਲ ਜਾਂਦੇ ਹੁੰਦੇ ਨੇ, ਜੋਬ ਵੀ ਮਿਲ ਜਾਂਦੀ ਹੁੰਦੀ ਆ, ਯੂਨੀਵਰਸਿਟੀ PSW ਵੀ ਦੇ ਦਿੰਦੀ ਹੁੰਦੀ ਆ, ਠੀਕ ਹੈ। ਸੋ ਆਹੀ ਗੱਲਾਂ ਬਾਤਾਂ ਕਰਨੀਆਂ ਸੀਗੀਆਂ, ਸੋ don't confuse. ਬਾਕੀ ਜੇ ਕੋਈ ਲੱਗਦਾ ਹੁੰਦਾ ਤਾਂ ਕਮੈਂਟ ਕਰ ਸਕਦੇ ਹੋ, ਜਾਂ ਫਿਰ ਇੰਸਟਾਗ੍ਰਾਮ ID ਤੁਹਾਨੂੰ ਪਤਾ ਹੀ ਹੈ, Deep UK Updates, ਉੱਥੇ ਵੀ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ। ਅਤੇ ਬਾਕੀ ਹੋਰ ਅਪਡੇਟ ਲਈ ਸਤਿ ਸ੍ਰੀ ਅਕਾਲ, ਮਿਲਾਂਗੇ ਅਗਲੀ ਵੀਡੀਓ 'ਚ।